ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਪਾਤਸ਼ਾਹੀਆਂ ਤੇ ਮਿਲ ਜਾਂਦੀਆਂ ਨੇ, ਪਰ ਇਹਦੇ ਵਾਸਤੇ ਇੱਕ ਸ਼ਰਤ ਹੈ ਕਿ ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਦੀ ਨਦਰ ਹੋ ਜਾਵੇ। ਤੇ ਨਦਰ ਲੈਣ ਵਾਸਤੇ, ਗੁਰੂ ਦੀ ਬਖਸ਼ਿਸ਼ ਲੈਣ ਵਾਸਤੇ, ਗੁਰੂ ਦੀ ਕਿਰਪਾ ਲੈਣ ਵਾਸਤੇ ਗੁਰੂ ਦੇ ਚਰਨਾਂ ਦਾ ਭਰੋਸਾ ਰੱਖਣਾ ਪੈਣਾ, ਵਿਸ਼ਵਾਸ ਬਣਾ ਕੇ, ਸ਼ਰਧਾ ਬਣਾ ਕੇ, ਗੁਰੂ ਦੇ ਉੱਪਰ ਟੇਕ ਰੱਖ ਕੇ ਪਿਆਰਿਓ, ਸਾਰੀਆਂ ਟੇਕਾਂ ਛੱਡ ਕੇ ਇੱਕ ਨੂੰ ਧਿਆਉਣਾ ਪੈਣਾ, ਫਿਰ ਗੁਰੂ ਦਿਆਲ ਹੁੰਦਾ। ਕਿਉਂਕਿ ਸਤਿਗੁਰ ਸਭ ਨੂੰ ਵੇਖਦਾ। ਜੇਤਾ ਜਗਤ ਸੰਸਾਰ, ਇਹ ਜਿੰਨਾ ਸੰਸਾਰ ਹੈ, ਜਿੰਨਾ ਜਗਤ ਹੈ, ਉਹ ਅਕਾਲ ਪੁਰਖ ਪਰਮਾਤਮਾ ਦੇ ਸਾਹਮਣੇ ਆ ਪਿਆਰਿਓ। ਕਿਉਂਕਿ ਆਪਾਂ ਕਰਮ ਕਰਨ ਲੱਗੇ ਹਾਂ, ਵੇਖਦੇ ਹਾਂ ਕਿ ਕੋਈ ਇਨਸਾਨ ਤਾਂ ਨਹੀਂ ਵੇਖ ਰਿਹਾ, ਮਾੜੇ ਕਰਮ ਕਰ ਰਹੇ ਹਾਂ, ਪਰ ਆਪਾਂ ਭੁੱਲ ਜਾਂਦੇ ਹਾਂ ਕਿ ਦੀਨ ਦਿਆਲ, ਇਹ ਕਿਰਪਾਲ, ਇਹ ਦਿਆਲ, ਇਹ ਭਗਤ ਵਸ਼ਲ, ਇਹ ਸਭ ਪਾਸੇ ਵੇਖ ਰਹੇ ਨੇ। ਜਦੋਂ ਇਹ ਗੱਲ ਵਿੱਚ ਮਨ ਵਿੱਚ ਸਮਝ ਆ ਗਈ ਕਿ ਉਹ ਪਰਮਾਤਮਾ ਵੇਖ ਰਿਹਾ ਹੈ, ਉਦੋਂ ਇਹ ਜਿਹੜੇ ਮਾੜੇ ਕਰਮ ਆਪਾਂ ਕਰਦੇ ਹਾਂ ਉਹ ਘਟ ਜਾਣਗੇ। ਕਿਉਂਕਿ ਇਹ ਦੁਨੀਆ ਸੰਸਾਰ ਦੇ ਕੈਮਰਿਆਂ ਤੋਂ ਬਚਿਆ ਜਾ ਸਕਦਾ ਪਿਆਰੋ, ਇਹ ਦੁਨੀਆ ਸੰਸਾਰ ਦੇ ਕੈਮਰਿਆਂ ਤੋਂ ਬਚਿਆ ਜਾ ਸਕਦਾ। ਬੜੀਆਂ ਵੱਡੀਆਂ ਵੱਡੀਆਂ ਚੋਰੀਆਂ ਹੋ ਰਹੀਆਂ ਨੇ, ਜਿਹੜੇ ਚੋਰ ਨੇ ਕੈਮਰਿਆਂ ਦੇ ਵਿੱਚ ਵੀ ਫੜੇ ਨਹੀਂ ਜਾ ਰਹੇ, ਪਰ ਜਿਹੜਾ ਉਹ ਪਰਮਾਤਮਾ ਅਕਾਲ ਪੁਰਖ ਦਾ ਸੀਸੀਟੀਵੀ ਕੈਮਰਾ ਪਿਆਰੋ, ਜਿੱਥੇ ਉਹ ਲੱਗਿਆ ਹੋਇਆ ਨਾ, ਉਹਦੇ ਤੋਂ ਕੋਈ ਬਚਿਆ ਨਹੀਂ ਜਾ ਸਕਦਾ। ਕਿਉਂਕਿ ਪਾਤਸ਼ਾਹ ਬਾਣੀ ਅੰਦਰ ਫਰਮਾਨ ਕਰਦੇ ਨੇ, ਚਿੱਤਰ ਤੇ ਗੁਪਤ ਦਾ ਜ਼ਿਕਰ ਕਰਦੇ ਨੇ। ਉਹ ਚਿੱਤਰ ਗੁਪਤ ਕੌਣ ਨੇ? ਜਿਹੜੇ ਆਪਾਂ ਸਾਹਮਣੇ ਕਰਮ ਕਰਨੇ ਆ ਤੇ ਲੁਕੋ ਕੇ ਕਰਮ ਕਰਦੇ ਆ। ਫਿਰ ਪਾਤਸ਼ਾਹ ਕਹਿੰਦੇ ਤੇਰਾ ਪਰਦਾ ਕੌਣ ਭਾਈ ਢੱਕੇਗਾ, ਤੇਰਾ ਪਰਦਾ ਕੌਣ ਢੱਕੇਗਾ? ਜਦੋਂ ਤੂੰ ਉਜਾਗਰ ਹੋਵੇਂਗਾ, ਜਦੋਂ ਤੇਰੇ ਤੋਂ ਪਰਮਾਤਮਾ ਅਕਾਲ ਪੁਰਖ ਲੇਖਾ ਮੰਗੇਗਾ, ਫਿਰ ਤੇਰਾ ਕੋਈ ਪਰਦਾ ਨਹੀਂ ਢੱਕ ਸਕਦਾ। ਤੇ ਸਤਿਗੁਰ ਫਰਮਾਨ ਕਰਦੇ ਨੇ ਭਾਈ ਇਹ ਜੀਵਨ ਮਿਲਿਆ, ਇਹ ਜ਼ਿੰਦਗੀ ਮਿਲੀ ਹੈ, ਇਹ ਜੀਵਨ ਦੇ ਵਿੱਚ ਕਰਮ ਐਸੇ ਕਰੀਏ ਕਿ ਲੇਖਾ ਦੇਣ ਲੱਗਿਆਂ ਪਛਤਾਣਾ ਨਾ ਪਵੇ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰ ਰਹੇ ਨੇ, ਆਓ ਆਪਾਂ ਰਾਜਾ ਸਾਹਿਬ ਦੇ ਬਚਨ ਸਰਵਣ ਕਰੀਏ। ਸਵਈਆ ਏ ਪਰਦੇਸੀਆ ਜਿਉੜਿਆ ਸਮਝ ਲੈ, ਨਾ ਇਹ ਦੇਸ਼ ਹਮੇਸ਼ ਹਮਾਰਾ। ਪਾਤਸ਼ਾਹ ਫਰਮਾਨ ਕਰਦੇ ਨੇ ਕਿ ਹੇ ਮੇਰੇ ਪਰਦੇਸੀ ਜੀਅੜੇ, ਇਸ ਮਨ ਦੀ ਗੱਲ ਕਰ ਰਹੇ ਨੇ, ਹੇ ਮੇਰੇ ਪਰਦੇਸੀ ਜੀਅੜੇ, ਨਿਸ਼ਚੈ ਕਰਕੇ ਇਹ ਦੇਸ਼ ਹਮੇਸ਼ਾ ਸਾਡਾ ਨਹੀਂ ਹੈ। ਪਰਦੇਸ਼ ਦਾ ਮਤਲਬ ਹੈ ਜਿਵੇਂ ਆਪਾਂ ਕਹਿੰਦੇ ਹਾਂ ਸਾਡੇ ਬੱਚੇ, ਸਾਡੇ ਭੈਣ ਭਰਾ, ਰਿਸ਼ਤੇਦਾਰ ਗਏ ਨੇ ਪਰਦੇਸ। ਇਸੇ ਤਰ੍ਹਾਂ ਪਾਤਸ਼ਾਹ ਇਸ ਰੂਹ ਨੂੰ, ਇਸ ਆਤਮਾ ਨੂੰ ਸਮਝਾਣਾ ਕਰਦੇ ਨੇ ਕਿ ਜਿਹੜਾ ਤੇਰਾ ਨਿਸ਼ਚੈ ਹੈ ਨਾ, ਉਹਨੂੰ ਸਮਝਣਾ ਪੈਣਾ।
ਪਾਤਸ਼ਾਹ ਕਹਿੰਦੇ, ਹੇ ਮੇਰੇ ਪਰਦੇਸੀ ਜੀਅੜੇ, ਭਾਵ ਇਸ ਦੁਨੀਆ ਦੇ ਵਿੱਚ ਆਏ ਆਪਾਂ ਪਰ ਇੱਕ ਪਰਦੇਸੀ ਬਣ ਕੇ, ਇਹ ਆਪਣਾ ਦੇਸ਼ ਨਹੀਂ। ਪਾਤਸ਼ਾਹ ਕਹਿੰਦੇ ਸਮਝਣੀ ਪੈਣੀ ਹੈ ਗੱਲ, ਇਹ ਦੇਸ਼ ਸਾਡਾ ਨਹੀਂ ਹੈ, ਇਹ ਪਰਦੇਸ ਵਿੱਚ ਆਏ ਹਾਂ। ਜਿੰਨੇ ਟਾਈਮ ਦਾ ਵੀਜ਼ਾ ਮਿਲਿਆ, ਜਦੋਂ ਖਤਮ ਹੋ ਗਿਆ ਨਾ ਪਿਆਰਿਓ, ਉਦੋਂ ਇਹ ਦੇਸ਼ ਛੱਡ ਕੇ ਜਾਣਾ ਪੈਣਾ। ਆਪਾਂ ਵਿਦੇਸ਼ਾਂ ਵਿੱਚ ਵੇਖੇ ਨਾ, ਜਿੰਨੇ ਟਾਈਮ ਦਾ ਵੀਜ਼ਾ ਮਿਲਦਾ ਓਨਾ ਟਾਈਮ ਇਨਸਾਨ ਰਹਿ ਸਕਦਾ, ਬਾਅਦ ਵਿੱਚ ਉਹ ਡਿਪੋਰਟ ਕਰ ਦਿੰਦੇ ਨੇ। ਉਹ ਗੱਲ ਵੱਖਰੀ ਹੈ, ਦੁਨਿਆਵੀ ਦੇਸ਼ ਵਿੱਚ ਕੋਈ ਲੁੱਕ ਕੇ ਰਹਿ ਸਕਦਾ, ਛੁਪ ਕੇ ਕੰਮ ਕਰ ਸਕਦਾ, ਪਰ ਜੋ ਇਹ ਪਰਮਾਤਮਾ ਅਕਾਲ ਪੁਰਖ ਦੀ ਬਣਾਈ ਹੋਈ ਇਹ ਸ੍ਰਿਸ਼ਟੀ ਹੈ, ਇਹਦੇ ਵਿੱਚ ਜਦੋਂ ਵੀਜ਼ਾ ਖਤਮ ਹੋ ਗਿਆ, ਇਹ ਜਾਣਾ ਹੀ ਪੈਣਾ ਪਿਆਰਿਓ। ਜਦੋਂ ਸਮਾਂ ਤੇ ਟਾਈਮ ਤੇ ਇਹ ਜਦੋਂ ਕਾਰਨ ਇਕੱਠੇ ਹੋ ਗਏ ਨਾ ਪਿਆਰਿਓ, ਵਜ੍ਹਾ ਜਦੋਂ ਇਹ ਸਭ ਇਕੱਠੇ ਹੋ ਗਏ, ਉਦੋਂ ਪਤਾ ਨਹੀਂ ਲੱਗਣਾ ਕਦੋਂ ਇਸ ਸੰਸਾਰ ਤੋਂ ਇਹ ਇਨਸਾਨ ਫਾਨੀ ਹੋ ਜਾਣਾ ਪਿਆਰਿਓ। ਰਾਜਾ ਸਾਹਿਬ ਕਹਿੰਦੇ, ਮੇਰੇ ਪਰਦੇਸੀ ਜੀਅੜੇ, ਤੂੰ ਨਿਸ਼ਚੈ ਕਰਕੇ ਇਹ ਦੇਸ਼ ਹਮੇਸ਼ਾ ਸਾਡਾ ਨਹੀਂ ਹੈ, ਪਰ ਆਪਾਂ ਇਹ ਜਾਣ ਚੁੱਕੇ ਹਾਂ ਕਿ ਸ਼ਾਇਦ ਅਸੀਂ ਇਹ ਦੁਨੀਆ ਤੋਂ ਜਾਣਾ ਨਹੀਂ, ਆਪਾਂ ਧਨ ਜੋੜੀ ਜਾ ਰਹੇ ਹਾਂ। ਧਨ ਜੋੜ ਜੋੜ ਕੇ ਆਪਾਂ ਜਾਇਦਾਦਾਂ ਬਣਾ ਬਣਾ ਕੇ ਆਪਾਂ ਇਸ ਤਰ੍ਹਾਂ ਸਮਝ ਬੈਠੇ ਕਿ ਸ਼ਾਇਦ ਅਸੀਂ ਨਾ ਜਾਈਏ ਸੰਸਾਰ ਤੋਂ। ਪਰ ਪਾਤਸ਼ਾਹ ਕਹਿੰਦੇ ਤੈਨੂੰ ਸਮਝਣਾ ਪੈਣਾ, ਤੈਨੂੰ ਜਿਸ ਚੀਜ਼ ਦੀ ਲੋੜ ਹੈ, ਜਿਹੜੇ ਧਨ ਦੀ ਲੋੜ ਹੈ, ਉਹ ਧਨ ਤੈਨੂੰ ਇਕੱਠਾ ਕਰਨਾ ਪੈਣਾ। ਕਿਉਂਕਿ ਜਦੋਂ ਆਪਾਂ ਸੰਸਾਰ ਵਿੱਚ ਆਏ ਹਾਂ ਨਾ, ਪਰ ਆਪਾਂ ਨੂੰ ਇਹ ਸਵਾਸਾਂ ਰੂਪੀ ਧਨ ਮਿਲਿਆ, ਚੌਵੀ ਹਜ਼ਾਰ ਸਵਾਸ ਆਪਾਂ ਰੋਜ਼ ਦੇ ਜਿਹੜੇ ਅਜਾਈਂ ਗਵਾ ਰਹੇ ਹਾਂ। ਤੇ ਜਦੋਂ ਵਾਪਸ ਜਾਣਾ ਨਾ ਪਿਆਰੇ, ਸਵਾਸ ਤੇ ਖਤਮ ਹੋ ਜਾਣੇ ਦੁਨੀਆ ਵਿੱਚ ਹੀ, ਸਵਾਸ ਖਤਮ ਹੋ ਗਏ, ਫਿਰ ਵਾਪਸ ਜਾਣ ਵਾਸਤੇ ਵੀ ਆਪਾਂ ਨੂੰ ਧਨ ਚਾਹੀਦਾ। ਆਉਣ ਲੱਗਿਆਂ ਸਵਾਸਾਂ ਰੂਪੀ ਧਨ ਸੀ ਤੇ ਜਾਣ ਲੱਗਿਆਂ ਨਾਮ ਰੂਪੀ ਚੰਗੇ ਕਰਮਾਂ ਵਾਲਾ ਧਨ ਆਪਾਂ ਨੂੰ ਨਾਲ ਬੰਨ੍ਹਣਾ ਪੈਣਾ। ਤੇ ਜੇ ਧਨ ਕਮਾ ਲਿਆ, ਜੇ ਧਨ ਦੀ ਆਪਣੇ ਕੋਲ ਬਹੁਤ ਜ਼ਿਆਦਾ ਬਹੁਮਤ ਹੋਈ, ਜ਼ਿਆਦਾ ਧਨ ਹੋਇਆ ਨਾਮ ਰੂਪੀ, ਤੇ ਸੱਚ ਜਾਣਿਓ ਇਹ ਦੁਨੀਆ ਸੰਸਾਰ ਦੇ ਜਨਮ ਮਰਨ ਤੋਂ ਬਚ ਜਾਵਾਂਗੇ ਪਿਆਰਿਓ। ਪਰਮਾਤਮਾ ਦੇ ਜਿੱਥੋਂ ਆਪਾਂ ਵਿਛੜ ਕੇ ਆਏ ਹਾਂ ਨਾ, ਮਹਾਰਾਜ ਦੀ ਆਪਾਂ ਸ਼ਬਦ ਪੜ੍ਹਦੇ ਹਾਂ, ਬਾਣੀ ਅੰਦਰ ਆਪਾਂ ਨੂੰ ਬੜੀ ਗੁਰਬਾਣੀ ਬੜਾ ਕੁਝ ਸਮਝਾਉਣਾ ਕਰਦੀ ਹੈ ਕਿ ਜਿਹੜੀ ਇਹ ਦੁਨੀਆ ਸੰਸਾਰ ਹੈ, ਇਹ ਕਿੱਥੋਂ ਆਈ ਹੈ ਤੇ ਕਿੱਥੇ ਜਾਣੀ ਹੈ। ਇਸੇ ਤਰ੍ਹਾਂ ਆਪਾਂ ਰਾਜਾ ਸਾਹਿਬ ਦੇ ਬਚਨ ਵੀ ਸਰਵਣ ਕਰਦੇ ਹਾਂ ਕਿ ਭਾਈ ਜਿੱਥੋਂ ਤੂੰ ਆਇਆ ਤੈਨੂੰ ਸਮਝਣਾ ਪੈਣਾ, ਕਹਾਂ ਸੇ ਆਈ ਕਹਾਂ ਜਾਏ ਕੈ ਸਮਾਏਗੀ, ਕਿ ਜਿੱਥੋਂ ਤੂੰ ਆਇਆ ਜਿੱਥੇ ਜਾ ਕੇ ਸਮਾਣਾ ਸਮਝਣਾ ਪੈਣਾ। ਤੇ ਪਾਤਸ਼ਾਹ ਕਹਿੰਦੇ ਭਾਈ ਉਹ ਪਰਮਾਤਮਾ ਨਾਲੋਂ ਵਿਛੜੀ ਹੋਈ ਅੰਸ਼ ਵੰਸ਼ਾਂ ਆਪਾਂ ਉੱਥੇ ਜਾ ਕੇ ਸਮਾਣ ਵਾਸਤੇ ਧਨ ਚਾਹੀਦਾ ਆਪਾਂ ਨੂੰ ਨਾਮ ਰੂਪੀ। ਜੇ ਹੁਣ ਇਹ ਦੁਨੀਆ ਸੰਸਾਰ ਤੇ ਆਏ ਆ, ਸਵਾਸ ਨੇ, ਵਾਪਸ ਜਾਣ ਲੱਗਿਆ ਧਨ ਥੋੜ੍ਹਾ ਹੋਇਆ ਤੇ ਇਹ ਦੁਨੀਆ 'ਚ ਹੀ ਰਹਿ ਜਾਣਾ ਪਿਆਰਿਓ, ਆਪਾਂ ਫਿਰ ਜੋਨਾਂ ਵਿੱਚ ਪਾਏ ਜਾਵਾਂਗੇ, ਚੁਰਾਸੀ ਲੱਖ ਜਨਮ ਭੁਗਤਣੇ ਪੈਣੇ ਨੇ। ਤੇ ਜੇ ਆਪਣੇ ਕੋਲ ਨਾਮ ਰੂਪੀ ਧਨ ਆਪਾਂ ਇਕੱਠਾ ਕਰ ਲਿਆ, ਫਿਰ ਆਪਾਂ ਪਰਮਾਤਮਾ ਦੇ ਜਾ ਕੇ ਅੰਸ਼ ਵਿੱਚ ਵਿੱਚ ਦੁਬਾਰਾ ਸਮਾ ਜਾਵਾਂਗੇ। ਤੇ ਰਾਜਾ ਸਾਹਿਬ ਫਰਮਾਨ ਕਰਦੇ ਨੇ, ਹੈ ਕੋਈ ਕਾਲ ਖੁਆਬ ਖਿਆਲ, ਇਹ ਦੇਖ ਹਵਾਲ ਨਾ ਪਾਓ ਪਸਾਰਾ। ਪਾਤਸ਼ਾਹ ਫਰਮਾਨ ਕਰਦੇ ਨੇ ਕਿ ਭਾਈ ਇਸ ਦੀ ਅਸਲੀਅਤ ਨੂੰ ਸਮਝ ਕੇ ਭੈੜੇ ਖਿਆਲਾਂ ਵਿੱਚ ਖਚਤ ਨਾ ਹੋ। ਇਹ ਜਿਹੜੀ ਅਸਲੀਅਤ ਹੈ ਨਾ, ਸਮਝਣੀ ਪੈਣੀ ਹੈ। ਮਹਾਰਾਜ ਦੀ ਬਾਣੀ ਕਹਿੰਦੀ ਜਾਣਤ ਹੀ ਔਗਣ ਕਰੈ, ਜਾਣਦਿਆਂ ਹੋਇਆਂ ਆਪਾਂ ਔਗਣ ਕਰਦੇ ਹਾਂ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਬਾਣੀ ਵਾਰ-ਵਾਰ ਸਮਝਾਉਂਦੀ ਹੈ ਪਿਆਰਿਓ, ਮਾੜੇ ਕਰਮ ਕਰਨੇ ਹੋਣ ਨਾ, ਫਿਰ ਸਮਾਂ ਨਹੀਂ, ਫਿਰ ਭਾਵੇਂ ਅੱਧੀ ਰਾਤ ਹੋਵੇ ਇਨਸਾਨ ਜਾਗਦਾ, ਉੱਠਦਾ, ਭੱਜਦਾ, ਦੂਰ ਤੱਕ ਵੀ ਚਲਿਆ ਜਾਂਦਾ ਜਦੋਂ ਮਾੜੇ ਕਰਮ ਕਰਨੇ ਨੇ। ਪਰ ਜਦੋਂ ਕਿਤੇ ਗੁਰੂ ਦੀ ਗੱਲ ਹੋਵੇ, ਨਾਮ ਦੀ ਗੱਲ ਹੋਵੇ ਕਿ ਭਾਈ ਅੰਮ੍ਰਿਤ ਵੇਲੇ ਸੰਗਤ ਦਾ ਪ੍ਰਵਾਹ ਚੱਲ ਰਿਹਾ, ਫਿਰ ਇਹ ਮਨ ਨੂੰ ਵੀ ਆਲਸ ਪੈ ਜਾਂਦੀ ਹੈ। ਫਿਰ ਅਲਾਰਮ ਲਾਉਂਦੇ ਹਾਂ, ਚੱਲਦਾ, ਫਿਰ ਬੰਦ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ ਭਾਈ ਇਹ ਗੱਲਾਂ ਨੂੰ ਸਮਝਣਾ ਪੈਣਾ। ਰਾਜਾ ਸਾਹਿਬ ਕਹਿੰਦੇ ਭਾਈ ਅਸਲੀਅਤ ਨੂੰ ਸਮਝ ਕੇ ਭੈੜੇ ਖਿਆਲਾਂ ਵਿੱਚ ਖਚਤ ਨਾ ਹੋ, ਭੈੜੇ ਖਿਆਲ ਮਨ ਵਿੱਚੋਂ ਕੱਢਣੇ ਪੈਣੇ ਨੇ। ਪਾਤਸ਼ਾਹ ਕਹਿੰਦੇ ਪਸਾਰੇ ਨੂੰ ਨਾ ਪਸਾਰ ਭਾਈ, ਇਹ ਸੋਚ ਕੇ ਪਸਾਰੇ ਨੂੰ ਨਾ ਪਸਾਰ। ਆਪਾਂ ਪਸਾਰਾ ਆਪਣਾ, ਜਿਵੇਂ ਸਿਆਣਿਆਂ ਦੀ ਕਹਾਵਤ ਹੈ ਨਾ ਕਿ ਭਾਈ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਨੇ, ਕਿ ਜਿੰਨਾ ਕੁ ਆਪਣੇ ਕੋਲ ਹੈ ਉਨਾ ਕੁ ਕੰਮ ਕਰੋ, ਚਾਦਰ ਵੇਖ ਕੇ ਪੈਰ ਪਸਾਰੋ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਭਾਈ ਸੋਚਣਾ ਪੈਣਾ, ਇਹ ਪਸਾਰੇ ਦੇ ਵਿੱਚੋਂ ਸਮਝਣਾ ਪੈਣਾ, ਕਿਉਂਕਿ ਧੀਆਂ ਪੁੱਤਰ ਸਾਕ ਸੰਬੰਧੀ ਹੈ ਸਭ ਜ਼ਰੂਰੀ ਨੇ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦਾ ਪਰਿਵਾਰ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਹੈ, ਸਾਰੇ ਗੁਰੂ ਸਾਹਿਬਾਨ ਸਭ ਦੇ ਪਰਿਵਾਰ ਸੀ। ਭਗਤ ਸਾਹਿਬਾਨ ਜਿੰਨੇ, ਭੱਟ ਸਾਹਿਬਾਨ ਜਿੰਨੇ ਵੀ ਸਨ ਪਿਆਰੋ, ਸਭ ਦਾ ਪਰਿਵਾਰ ਸੀ। ਪਰ ਰਾਜਾ ਸਾਹਿਬ ਮਹਾਰਾਜ ਕਹਿੰਦੇ ਭਾਈ ਇਹ ਦੁਨੀਆ ਸੰਸਾਰ ਤੇ ਇਸ ਗੱਲ ਨੂੰ ਸਮਝਣਾ ਪੈਣਾ ਭਾਈ ਇਹ ਪਰਿਵਾਰ ਜ਼ਰੂਰੀ ਹੈ, ਪਰ ਇੰਨਾ ਜ਼ਰੂਰੀ ਵੀ ਨਹੀਂ ਕਿ ਤੂੰ ਪਰਿਵਾਰ ਕਰਕੇ ਸੰਗਤ ਵਿੱਚ ਨਾ ਆ ਸਕੇ, ਪਰਿਵਾਰ ਕਰਕੇ ਕਿਤੇ ਤੂੰ ਸੰਗਤ ਨਾ ਛੱਡ ਦੇਵੀਂ। ਪਰਿਵਾਰ ਜ਼ਰੂਰੀ ਹੈ, ਪਰ ਪਰਿਵਾਰ ਉਦੋਂ ਤੱਕ ਜ਼ਰੂਰੀ ਹੈ ਜਦੋਂ ਤੱਕ ਤੂੰ ਪਰਿਵਾਰ ਵਿੱਚ ਰਹਿ ਕੇ ਨਾਮ ਜਪੇ, ਸਿਮਰਨ ਕਰ ਰਿਹਾ ਹੈ। ਜਦੋਂ ਪਰਿਵਾਰ ਦੇ ਵਿੱਚ ਰਹਿ ਕੇ ਤੂੰ ਉਸ ਪਰਮਾਤਮਾ ਦੀ ਬੰਦਗੀ ਕਰ ਰਿਹਾ ਹੈ, ਫਿਰ ਪਰਿਵਾਰ ਜ਼ਰੂਰੀ ਹੈ। ਨਹੀਂ ਤੇ ਪਾਤਸ਼ਾਹ ਨੇ ਪਰਿਵਾਰ ਵਾਸਤੇ ਪਤਾ ਕੀ ਕਿਹਾ ਕਿ ਭਾਈ ਇਹ ਪਰਿਵਾਰ ਜਿਹੜਾ ਨਾ, ਜਦੋਂ ਬੰਦਾ ਰੱਬ ਨਾਲ ਟੁੱਟ ਜਾਵੇ, ਜੇ ਆਪਾਂ ਰੱਬ ਨਾਲ ਜੁੜੇ ਹਾਂ, ਰੋਜ਼ ਸੰਗਤ ਕਰ ਰਹੇ ਹਾਂ, ਨਾਮ ਜਪ ਰਹੇ ਹਾਂ, ਜੇ ਰੱਬ ਨਾਲ ਜੁੜੇ ਹੋਏ ਹਾਂ ਤੇ ਫਿਰ ਸੱਚ ਜਾਣਿਓ ਇਹ ਜਿਹੜਾ ਪਰਿਵਾਰ ਹੈ ਇਹ ਭਗਵਾਨ ਹੈ, ਇਹ ਰੱਬ ਦਾ ਰੂਪ ਹੈ। ਬੱਚੇ ਰੱਬ ਦੇ ਰੂਪ ਨੇ, ਘਰ ਵਾਲੀ ਘਰ ਵਾਲਾ ਇਹ ਰੱਬ ਦਾ ਰੂਪ ਨੇ, ਜੇ ਆਪਾਂ ਉਹਨਾਂ ਕਰਕੇ ਸੰਗਤ ਨਾਲ ਜੁੜੇ ਹਾਂ। ਪਰ ਜੇ ਆਪਾਂ ਨੂੰ ਪਰਿਵਾਰ ਦਾ ਮੋਹ ਰੱਬ ਨਾਲ ਤੋੜ ਰਿਹਾ ਨਾ, ਤੇ ਪਾਤਸ਼ਾਹ ਕਹਿੰਦੇ ਇਸੇ ਪਰਿਵਾਰ ਦੀ ਲੋੜ ਨਹੀਂ ਹੈ। ਕਿਉਂਕਿ ਪਰਿਵਾਰ ਵਿੱਚ ਰਹਿ ਕੇ ਬੰਦਗੀ ਕਰਨੀ, ਨਾਮ ਜਪਣਾ, ਸਿਮਰਨ ਕਰਨਾ। ਭਗਤ ਕਬੀਰ ਸਾਹਿਬ ਮਹਾਰਾਜ ਜੀ ਜਦੋਂ ਨਾਮ ਜਪਦੇ ਸਨ ਨਾ ਪਿਆਰਿਓ, ਤੇ ਮਾਤਾ ਜੀ ਨੇ ਇੱਥੇ ਤੱਕ ਕਹਿ ਦਿੱਤਾ ਸੀ ਕਿ ਇਹ ਕੈਸਾ ਸਾਡੇ ਘਰ ਪੁੱਤਰ ਆਇਆ ਹੈ, ਇਹਦੇ ਤੋਂ ਪਹਿਲਾਂ ਕੋਈ ਨਾਮ ਨਹੀਂ ਸੀ ਜਪਦਾ, ਇਹ ਸਾਡੇ ਘਰ ਕੈਸਾ ਪੁੱਤਰ ਆ ਗਿਆ ਕਿ ਜਿਹੜਾ ਨਾਮ ਜਪਦਾ, ਜਿਹੜਾ ਹਰ ਟਾਈਮ ਬੰਦਗੀ ਕਰਦਾ ਰਹਿੰਦਾ, ਇਹ ਜਦੋਂ ਦਾ ਨਖੁੱਟਾ ਜੰਮਿਆ ਉਦੋਂ ਦਾ ਸਾਡੇ ਘਰ ਵਿੱਚ ਗਰੀਬੀ ਆ ਰਹੀ ਹੈ। ਭਗਤ ਕਬੀਰ ਸਾਹਿਬ ਮਹਾਰਾਜ ਦੀ ਮਾਤਾ ਨੇ ਕਹਿ ਦਿੱਤਾ ਸੀ। ਤੇ ਭਗਤ ਕਬੀਰ ਸਾਹਿਬ ਕਹਿੰਦੇ ਕਿ ਜੇ ਤੂੰ ਇਹ ਗੱਲ ਕਵੇਂਗੀ ਤੇ ਨਾ ਤੂੰ ਮੇਰੀ ਮਾਂ ਏ ਤੇ ਨਾ ਮੈਂ ਤੇਰਾ ਪੁੱਤਰ ਹਾਂ। ਫਿਰ ਭਗਤ ਕਬੀਰ ਸਾਹਿਬ ਮਹਾਰਾਜ ਦੇ ਕਾਰਜ ਰੱਬ ਨੇ ਆਪ ਕੀਤੇ, ਆਪਾਂ ਸਾਰੀਆਂ ਸਾਖੀਆਂ ਸੁਣੀਆਂ ਨੇ। ਪਾਤਸ਼ਾਹ ਫਰਮਾਨ ਕਰਦੇ ਨੇ, ਭਾਰਜਾ ਪੈਣ ਜੋ ਬੈਣ ਕਰੇ, ਇੰਨੀ ਨਾ ਕੁਝ ਕਰਨਾ ਹੈ ਆਏ ਸਹਾਰਾ। ਪਾਤਸ਼ਾਹ ਕਹਿੰਦੇ ਇਸਤਰੀ ਭੈਣ ਇਹ ਜੋ ਤੇਰੇ ਨਾਲ ਗੱਲਾਂ ਬਾਤਾਂ ਕਰਦੇ ਨੇ ਨਾ, ਪਾਤਸ਼ਾਹ ਕਹਿੰਦੇ ਭਾਵੇਂ ਤੇਰੀ ਇਸਤਰੀ ਹੈ, ਘਰ ਵਾਲੀ ਹੈ, ਘਰ ਵਾਲਾ ਹੈ, ਭੈਣ ਭਰਾ, ਧੀਆਂ ਪੁੱਤਰ, ਪਾਤਸ਼ਾਹ ਕਹਿੰਦੇ ਤੈਨੂੰ ਕਿਸੇ ਨੇ ਸਹਾਰਾ ਨਹੀਂ ਦੇਣਾ। ਕਿਉਂਕਿ ਕਬਰਸਤਾਨ 'ਤੇ ਲਿਖਿਆ ਹੁੰਦਾ ਹੈ, ਕਈ ਪਾਸੇ ਪੜ੍ਹਿਆ ਕਿ ਭਾਈ ਇੱਥੇ ਤੱਕ ਤੁਸੀਂ ਮੈਨੂੰ ਲੈ ਆਇਓ, ਤੁਹਾਡਾ ਧੰਨਵਾਦ, ਹੁਣ ਅੱਗੇ ਮੈਂ ਚਲਿਆ ਜਾਵਾਂਗਾ। ਜਿਹੜੇ ਸਾਕ ਸੰਬੰਧੀ ਨਾ ਪਿਆਰਿਓ, ਉਹ ਕਬਰਸਤਾਨ ਤੱਕ ਛੱਡ ਕੇ ਵੱਖਰੀਆਂ ਵੱਖਰੀਆਂ ਰੀਤੀਆਂ ਰਿਵਾਜ ਨੇ ਹਰ ਪਾਸੇ, ਕਈ ਡੱਕਾ ਤੋੜ ਕੇ ਸੁੱਟ ਆਉਂਦੇ ਨੇ, ਕਈ ਲੂਣ ਖਾ ਕੇ ਉੱਥੇ ਪਿਆਰ ਛੱਡ ਕੇ ਆਉਂਦੇ ਨੇ। ਉਹ ਦੱਸ ਕੇ ਆਉਂਦੇ ਨੇ ਭਾਈ ਵੀ ਹੁਣ ਤੂੰ ਚਲਿਆ ਗਿਆ, ਤੇਰੀ ਤੇ ਸਾਡੀ ਇੱਥੇ ਤੱਕ ਨਿਭ ਗਈ, ਹੁਣ ਕਿਤੇ ਸੁਪਨੇ ਵਿੱਚ ਵੀ ਨਾ ਆ ਜਾਵੀਂ। ਜੇ ਕੋਈ ਆ ਜਾਵੇ ਨਾ ਸੁਪਨੇ ਵਿੱਚ ਪਿਆਰਿਓ, ਤੇ ਆਪਾਂ ਸਿਆਣਿਆਂ ਕੋਲ ਭੱਜ ਲੈਂਦੇ ਵੀ ਫਲਾਣਾ ਬੰਦਾ ਸੁਪਨੇ ਵਿੱਚ ਸਾਡੇ ਤੋਂ ਕੱਪੜੇ ਮੰਗ ਰਿਹਾ ਜੀ, ਸੁਪਨੇ ਵਿੱਚ ਆ ਰਿਹਾ, ਕੀ ਕਰੀਏ? ਪਾਤਸ਼ਾਹ ਕਹਿੰਦੇ ਭਾਈ ਇਹ ਭੈਣ ਭਰਾ ਸਾਕ ਸੰਬੰਧੀ ਜ਼ਰੂਰੀ ਨੇ, ਪਰ ਇਹਨਾਂ ਤੇਰੇ ਨਾਲ ਨਹੀਂ ਜਾਣਾ, ਤੇਰਾ ਸਹਾਰਾ ਨਹੀਂ ਬਣਨਾ। ਆਪਾਂ ਬਾਣੀ ਅੰਦਰ ਪੜ੍ਹਦੇ ਹਾਂ ਨਾ ਕਿ ਜੇ ਭਾਈ ਤੂੰ ਠੱਗੀਆਂ ਮਾਰਿਆ, ਕੁਟੰਬ ਪਾਲ ਰਿਹਾ, ਤੇ ਤੈਨੂੰ ਇਹ ਸਮਝਣਾ ਪੈਣਾ ਕਿ ਲੇਖਾ ਤੇਰੀ ਜਾਨ ਨੂੰ ਦੇਣਾ ਪੈਣਾ। ਤੇ ਰਾਜਾ ਸਾਹਿਬ ਕਹਿੰਦੇ ਭਾਈ ਭੈਣ ਭਰਾ ਸਾਕ ਸੰਬੰਧੀ ਜਿਨ੍ਹਾਂ ਨਾਲ ਗੱਲਾਂ ਬਾਤਾਂ ਕਰ ਰਹੇ ਹੈ, ਇਹਨਾਂ ਨੇ ਤੈਨੂੰ ਸਹਾਰਾ ਨਹੀਂ ਦੇਣਾ, ਤੈਨੂੰ ਇਕੱਲੇ ਨੂੰ ਜਾ ਕੇ ਆਪਣਾ ਆਪ ਵਿਖਾਉਣਾ ਪੈਣਾ ਵੀ ਮੈਂ ਕਿੰਨਾ ਕੁ ਬਾਣੀ ਪੜ੍ਹਨ ਵਾਲਾ ਸੀ, ਕਿੰਨਾ ਕੁ ਮੈਂ ਨਾਮ ਜਪਿਆ, ਕਿੰਨੀ ਕੁ ਮੈਂ ਸੰਗਤ ਕੀਤੀ। ਹਾਂ, ਪਰ ਜਿਹੜੇ ਤੂੰ ਪਰਿਵਾਰ ਕਰਕੇ ਮਾੜੇ ਕਰਮ ਕੀਤੇ ਨੇ ਉਹਦਾ ਲੇਖਾ ਮੰਗਣਾ ਤੇਰੇ ਤੋਂ। ਭਾਈ ਇਹ ਤੂੰ ਮਾੜੇ ਕਰਮ ਕੀਤੇ ਸੀ, ਇੱਥੇ ਠੱਗੀ ਕੀਤੀ ਸੀ, ਇੱਥੇ ਚੁਗਲੀ ਕਰਕੇ ਆਇਆ, ਨਿੰਦਿਆ ਕਰਕੇ ਆਏ ਹੈ, ਇੱਥੇ ਦੁਨੀਆ ਵਾਲੇ ਕੈਮਰਿਆਂ ਤੋਂ ਬਚਿਆ ਜਾ ਸਕਦਾ ਪਿਆਰਿਓ, ਪਰ ਜਦੋਂ ਉਹ ਪਰਮਾਤਮਾ ਅਕਾਲ ਪੁਰਖ ਚਿੱਤਰਗੁਪਤ ਨੇ ਲੇਖਾ ਪੁੱਛਣਾ ਉਦੋਂ ਆਪਾਂ ਨੂੰ ਕੋਈ ਨਹੀਂ ਬਚਾ ਸਕਦਾ। ਰਾਜਾ ਸਾਹਿਬ ਫਰਮਾਨ ਕਰਦੇ ਨੇ, ਕੂੜ ਕੀ ਖੇਲ ਕਾ ਮੇਲ ਪਿਆਏ, ਦਾਸ ਭਗਵਾਨ ਆ ਪਕੜ ਕਿਨਾਰਾ। ਰਾਜਾ ਸਾਹਿਬ ਫਰਮਾਨ ਕਰਦੇ ਨੇ ਕਿ ਇਸ ਦੁਨੀਆ ਨੂੰ ਕੂੜ ਦਾ ਪਸਾਰਾ ਜਾਣ ਕੇ ਇਸ ਤੋਂ ਕਿਨਾਰਾ ਕੁਸ਼ੀ ਕਰ ਲੈ। ਪਾਤਸ਼ਾਹ ਕਹਿੰਦੇ ਜਿਹੜਾ ਪਰਿਵਾਰ ਤੈਨੂੰ ਸੰਗਤ ਵਿੱਚ ਆਉਣ ਤੋਂ ਰੋਕਦਾ ਨਾ, ਜਿਹੜੇ ਪਰਿਵਾਰ ਵਿੱਚ ਰਹਿ ਕੇ ਤੈਨੂੰ ਇਹ ਲੱਗਦਾ ਵੀ ਮੈਂ ਸਾਰਾ ਦਿਨ ਕੰਮ ਕਰਨਾ, ਵੀ ਅੰਮ੍ਰਿਤ ਵੇਲੇ ਕਿਵੇਂ ਉੱਠਾਂ ਭਾਈ। ਜਿਹੜੇ ਪਰਿਵਾਰ ਕਰਕੇ ਤੈਨੂੰ ਇਹ ਲੱਗਦਾ ਹੈ ਕਿ ਮੈਂ ਆਪਣੇ ਪਰਿਵਾਰ ਵਾਸਤੇ ਜਿਹੜਾ ਇੱਕ ਘੜੀ ਜਾ ਕੇ ਸੰਗਤ ਵਿੱਚ ਬੈਠਣਾ ਹੈ, ਵੀ ਉਹੀ ਪਰਿਵਾਰ ਵਾਸਤੇ ਕੋਈ ਕੰਮ ਕਰ ਲਵਾਂ, ਪਾਤਸ਼ਾਹ ਕਹਿੰਦੇ ਇਸੇ ਪਰਿਵਾਰ ਤੋਂ ਕਿਨਾਰਾ ਕੁਸ਼ੀ ਕਰ ਲੈ। ਕਿਉਂਕਿ ਜਿਹੜਾ ਪਰਿਵਾਰ ਚੰਗਾ ਹੈ ਨਾ ਪਿਆਰਿਓ, ਉਹ ਪਰਿਵਾਰ ਦੇ ਭਾਵੇਂ ਦੋ ਮੈਂਬਰ ਨੇ, ਭਾਵੇਂ ਚਾਰ ਮੈਂਬਰ ਨੇ, ਆਪਸ ਵਿੱਚ ਬੈਠ ਕੇ ਸੰਗਤ ਕਰ ਲਓ, ਉਸ ਪਰਮਾਤਮਾ ਦੀ ਬੰਦਗੀ ਕਰੋ, ਉਹੀ ਸੰਗਤ ਰੂਪ ਹੈ। ਤੇ ਜਿਹੜਾ ਪਰਿਵਾਰ ਇੱਕ ਕਿਤੇ ਜਾ ਰਿਹਾ ਹੈ, ਇੱਕ ਟੀਵੀ ਵੇਖ ਰਿਹਾ, ਇੱਕ ਮੋਬਾਈਲ ਵੇਖ ਰਿਹਾ, ਇੱਕ ਆਪਣੀਆਂ ਗੱਲਾਂ ਬਾਤਾਂ ਵਿੱਚ ਹੈ, ਇਸੇ ਪਰਿਵਾਰ ਤੋਂ ਪਾਤਸ਼ਾਹ ਕਹਿੰਦੇ ਕਿਨਾਰਾ ਕਰ ਲੈ ਭਾਈ, ਸਮਝਾ ਰਹੇ ਹਾਂ ਭਾਈ ਤੈਨੂੰ, ਕਿਨਾਰਾ ਕਰ ਲੈ, ਬਚ ਜਾਵੇਂਗਾ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ ਭਾਈ ਇਹ ਦੁਨੀਆ ਸੰਸਾਰ ਤੇ ਸਭ ਤੋਂ ਜ਼ਰੂਰੀ ਹੈ ਨਾਮ ਤਨ, ਇਸ ਕਰਕੇ ਵੱਧ ਤੋਂ ਵੱਧ ਸੰਗਤ ਕਰੀਏ, ਨਾਮ ਜਪੀਏ ਪਿਆਰਿਓ। ਆਪਣਾ ਇਹ ਜੀਵਨ ਬੀਤਦਾ ਜਾ ਰਿਹਾ, ਸਵਾਸਾਂ ਰੂਪੀ ਨਦੀ ਵਹਿੰਦੀ ਜਾ ਰਹੀ ਹੈ, ਕੋਈ ਪਤਾ ਨਹੀਂ ਕਿੰਨੇ ਕੁ ਸਵਾਸ ਨੇ, ਕਿਸੇ ਦੇ ਇੱਕ ਘੜੀ ਦੇ ਹੋ ਸਕਦੇ ਨੇ, ਕਿਸੇ ਦੇ ਸਾਲ ਦੇ, ਦੋ ਸਾਲ ਦੇ, ਕੋਈ ਪਤਾ ਨਹੀਂ ਪਿਆਰਿਓ। ਪਰ ਇਹ ਗੱਲ ਯਾਦ ਰੱਖਿਓ ਕਿ ਸੰਸਾਰ ਤੋਂ ਜਾਣ ਲੱਗਿਆਂ ਪਰਿਵਾਰ, ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਨੇ ਨਾਲ ਨਹੀਂ ਜਾਣਾ। ਇਸ ਕਰਕੇ ਕਰਮ ਉਹ ਕਰੀਏ ਜਿਹੜਾ ਪਛਤਾਣਾ ਨਾ ਪਵੇ। ਇਸ ਕਰਕੇ ਪਿਆਰੋ ਬੜੇ ਵੱਡੇ ਭਾਗੇ ਹੋ, ਰਾਜਾ ਸਾਹਿਬ ਦੇ ਚਰਨਾਂ 'ਚ ਬੈਠ ਕੇ ਸੰਗਤ ਕਰਨ ਦਾ ਸਮਾਂ ਮਿਲ ਰਿਹਾ ਹੈ। ਸੋ ਰਾਜਾ ਸਾਹਿਬ ਕਿਰਪਾ ਕਰਨ ਪਿਆਰੋ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਆਓ ਪੰਜ ਕੁ ਮਿੰਟ ਦਾ ਸਮਾਂ ਆਪਣੇ ਕੋਲ ਹੈ, ਸਾਰਿਆਂ ਨੇ ਪਿਆਰੋ ਸਿਮਰਨ ਦੇ ਵਿੱਚ ਹਾਜ਼ਰੀ ਭਰਨੀ ਹੈ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਪਿਆਰ ਨਾਲ ਆਖੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਕ ਓੰਕਾਰ ਸਤਨਾਮ। ਅਕਾਲ ਮੂਰਤ ਗੁਰ ਪ੍ਰਸਾਦ ਜਪ। ਹੈ ਭੀ ਸੱਚ। ਇਕ ਓੰਕਾਰ ਸਤਨਾਮ। ਅਕਾਲ ਮੂਰਤ ਜਪ। ਹੈ ਭੀ ਸੱਚ। ਇਕ ਓੰਕਾਰ ਸਤਨਾਮ। ਅਕਾਲ ਮੂਰਤ ਗੁਰ ਪ੍ਰਸਾਦ ਜਪ। ਹੈ ਭੀ ਸੱਚ। ਇਕ ਓੰਕਾਰ ਸਤਨਾਮ। ਅਕਾਲ ਮੂਰਤ ਗੁਰ ਪ੍ਰਸਾਦ ਜਪ। ਹੈ ਭੀ ਸੱਚ। ਇਕ ਓੰਕਾਰ ਸਤਨਾਮ। ਅਕਾਲ ਮੂਰਤ ਜਪ। ਹੈ ਭੀ ਸੱਚ। ਇਕ ਓੰਕਾਰ ਸਤਨਾਮ। ਅਕਾਲ ਮੂਰਤ ਗੁਰ ਪ੍ਰਸਾਦ ਜਪ। ਹੈ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਇਹੀ ਅਰਦਾਸ ਹੈ ਪਾਤਸ਼ਾਹ ਦੇ ਚਰਨਾਂ 'ਚ, ਮਹਾਰਾਜ ਜਿਹੜੀਆਂ ਵੀ ਸੰਗਤਾਂ ਤੁਹਾਡੇ ਚਰਨਾਂ ਵਿੱਚ ਪਹੁੰਚ ਰਹੀਆਂ ਨੇ, ਸਭ ਦੇ ਨਾਮ ਜਾਣਦੇ ਹੋ, ਸਭ ਦੇ ਪਰਿਵਾਰਾਂ ਤੇ ਬੱਚਿਆਂ ਤੇ ਸਦਾ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਮਹਾਰਾਜ ਅੰਗ ਸੰਗ ਸਹਾਈ ਰਹਿਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ, ਸਦਾ ਆਪਣੀ ਸੰਗਤ ਕਰਾਉਣੀ, ਮਾੜੇ ਕਰਮਾਂ ਤੋਂ ਪਾਤਸ਼ਾਹ ਬਚਾਉਣਾ, ਸਭ ਦੀ ਹਾਜ਼ਰੀ ਪ੍ਰਵਾਨ ਕਰਨੀ। ਆਓ ਪਿਆਰਿਓ, ਸਭ ਨੇ ਇੱਕ ਬੇਨਤੀ ਹੈ ਕਿ ਬੇਨਤੀ ਪ੍ਰਵਾਨ ਕਰਨੀ ਕਿ ਅੱਜ ਆਪ ਜੀ ਜਾਣਦੇ ਹੋ ਕਿ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਸੋ ਦੋ ਦਿਨ ਆਪ ਜੀ ਜਾਣਦੇ ਹੋ ਕਿ ਹੁਣ ਕਥਾ ਨਹੀਂ ਹੋਵੇਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ ਜ਼ਰੂਰੀ ਕਿ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਜ਼ਰੂਰ ਭਰਨੀਆਂ ਨੇ, ਆ ਕੇ ਗੁਰੂ ਘਰ ਵਿਖੇ ਵੱਧ ਤੋਂ ਵੱਧ ਸੇਵਾਵਾਂ ਕਰਨੀਆਂ ਨੇ, ਲੰਗਰਾਂ ਵਿੱਚ ਸੇਵਾਵਾਂ, ਹੋਰ ਜਿੱਥੇ ਕਿਤੇ ਵੀ ਸੇਵਾ ਮਿਲਦੀ ਆ ਕੇ ਭਾਈ ਸੇਵਾ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਜ਼ਿੰਦਗੀ ਵਿੱਚ ਸਾਰੇ ਕਰਮ, ਮਹਾਰਾਜ ਦੀ ਬਾਣੀ ਕਹਿੰਦੀ ਅਵਰ ਕਾਜ ਤੇਰਾ ਕਿਤੈ ਨਾ ਕਾਮ, ਸਾਰੇ ਕੰਮ ਕਿਸੇ ਕੰਮ ਨਹੀਂ, ਪਰ ਪਾਤਸ਼ਾਹ ਕਹਿੰਦੇ ਮਿਲ ਸਾਧ ਸੰਗਤ ਭਜ ਕੇਵਲ ਨਾਮ, ਇੱਕੋ ਕੰਮ ਹੈ ਜਿਹੜਾ ਆਪਣਾ ਲਿਖਿਆ ਜਾ ਰਿਹਾ। ਸਾਰੇ ਮਿਲ ਕੇ ਸੰਗਤ ਕਰਿਆ ਕਰੋ, ਨਾਮ ਜਪਿਆ ਕਰੋ। ਆਓ ਪਿਆਰਿਓ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।